ਮਾਵਾ ਜੀ ਸਰ ਇਹ ਅੱਜ ਮਿਤੀ 21 ਦੋ 2025 ਨੂੰ ਨਸ਼ਾ ਸ਼ਰਬ ਕਮੇਟੀ ਦੇ ਮੈਂਬਰਸ ਆ ਜੀਰਾ ਢਿੱਲੋਂ ਅਤੇ ਲਖਵੀਰ ਸਿੰਘ ਵਾਸੀਆਂ ਨੂੰ ਜੋਗਾ ਇਹਨਾਂ ਦੀ ਮਦਦ ਦੇ ਨਾਲ ਸਾਡੀ ਪੁਲਿਸ ਪਾਰਟੀ ਜੀ ਦੇ ਵਿੱਚ ਸਬ ਇੰਸਪੈਕਟਰ ਸਕੰਦਰ ਸਿੰਘ ਐਸੇ ਜਸਵੀਰ ਸਿੰਘ ਅਤੇ ਦੂਸਰੀ ਪੁਲਿਸ ਪਾਰਟੀ ਦੀ ਮਦਦ ਨਾਲ ਇਹਨਾਂ ਨੇ ਦੋ ਦੋ ਸ਼ੀਰ ਨੂੰ ਕਾਬੂ ਕੀਤਾ ਸੀਗਾ ਜਿਹਨਾਂ ਇਤਲਾਸ਼ੀ ਕਰਨ ਤੇ ਉਹਨਾਂ ਕੋਲੋਂ 184 ਪੱਤੇ ਟਰਾਮਾਡੋਲਸ ਨੰਤੀ ਪਤੇ ਜਿਹੜੇ ਅਲਪਰਾ ਜੋਲਮ ਦੇ ਤੇ 40 ਪੱਤੇ ਸਿਗਨੇਚਰ ਕੈਪਸੂਲਾਂ ਦੇ ਜੀ ਦੇ ਵਿੱਚ ਕੁੱਲ 1840 ਗੋਲੀਆਂ ਟਰਾਮਾਡੋਲ 555 ਗੋਲੀਆਂ ਅਲਪਰਾ ਜੋਲਮ ਤੇ 690 ਕੈਪਸੂਲ ਸਿਗਨੇਚਰ ਦੇ ਬਰਾਉਂਡ ਕੀਤੇ ਗਏ ਸਮੇਤ ਇੱਕ ਮੋਟਰਸਾਈਕਲ ਦੇ ਜੋ ਇਹ ਦੋ ਦੋਸ਼ੀ ਹੈਗੇ ਹਨ ਇਹਨਾਂ ਦੇ ਵਿੱਚੋਂ ਗੁਰਤੇਜ ਸਿੰਘ ਉਰਫ ਬੱਗੜ ਪੁੱਤਰ ਰਾਮ ਸਿੰਘ ਤੇ ਬਿੰਦਰ ਸਿੰਘ ਪੁੱਤਰ ਹਾਕਮ ਸਿੰਘ ਵਾਸੀਆਂ ਘੁੰਮਣ ਕਲਾਂ ਦੇ ਇਹ ਨਸ਼ੇ ਦੀ ਸਪਲਾਈ ਲੈ ਕੇ ਆ ਰਹੇ ਸੀ ਕਿ ਇਹਨਾਂ ਨੂੰ ਰਸਤੇ ਦੇ ਵਿੱਚ ਕਾਬੂ ਕਰਕੇ ਇਹਨਾਂ ਤੋਂ ਇਹ ਨਸ਼ੇਲੀਆਂ ਗੋਲੀਆਂ ਤੇੜੀਆਂ ਪ੍ਰਾਪਤ ਕੀਤੀਆਂ ਤੇ ਇਹਦੇ ਸੰਬੰਧੀ ਮੁਕੱਦਮਾ ਨੰਬਰ 11 ਮਿਤੀ 21/2025 ਅਪੀਨਤਾਰਾ ਬਾਈਕਾਟ 85 ਐਨਡੀਪੀਐਸ ਐਕਟ ਅਤੇ 223 ਬੀਐਨਐਸ ਥਾਣਾ ਮੋੜ ਦਰਜ ਕੀਤਾ ਗਿਆ ਇਹਨਾਂ ਦੇ ਪਹਿਲਾਂ ਵੀ ਪਰਚੇ ਸਨ ਇਹਨਾਂ ਚੋਂ ਜਿਹੜਾ ਇੱਕ ਗੁਰਦੇਵ ਸਿੰਘ ਬੱਗੜਾ ਇਹਦੇ ਉੱਤੇ ਪਹਿਲਾਂ ਥਾਣਾ ਸਿਟੀ 2 ਮਾਨਸਾ ਦੇ ਵਿੱਚ ਇੱਕ ਨਸ਼ੇ ਦਾ ਮੁਕੱਦਮਾ ਦਰਜ ਆ। ਜਿਹੜਾ ਦੂਸਰਾ ਆਦਮੀ ਆ ਉਹਦੇ ਹਜੇ ਕੋਈ ਸਾਹਮਣੇ ਇਹੋ ਦੀ ਗੱਲ ਨਹੀਂ ਆਈ ਪਈ ਪਹਿਲਾ ਮੁਕੱਦਮਾ ਦਰਜ ਹੋਇਆ।